ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਆ ਜੀ, ਕੁਛ ਕੁ ਟਾਈਮ ਹੀ ਹੋਇਆ ਜੀ। 2 ਨੰਬਰ ਗੱਬਣ ਆ ਤੇ 3 ਨੰਬਰ ਤੋਕੜ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814426166।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ ਆ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਬਾਈ ਨੂੰ 15 ਤੋਂ 20 ਮਿੰਟ ਹੀ ਹੋਏ ਆ।
15 ਤੋਂ 20 ਮਿੰਟ ਹੋਏ ਆ। ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਬਾਈ।
ਠੀਕ ਆ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਦੁੱਧ ਜਿੱਥੋਂ ਆਪਾਂ ਲਈ ਆਪਾਂ ਨੂੰ ਸਹੀ 13-14 ਕਿਲੋ।
ਠੀਕ ਆ ਜੀ।
ਤੇ ਵੀ ਹੋ ਸਕਦਾ ਯਾਰ ਕਿ 15 ਦੇ ਜਾਵੇ, ਨਹੀਂ ਸੇਵਾ ਵਾਲਾ ਬੰਦਾ ਇੰਨੇ ਕੁ ਤਾਂ ਲੈ ਹੀ ਲਊ।
ਠੀਕ ਆ ਬਾਈ, ਥਣ ਪਾਸ ਕਰ ਲਏ ਜੀ?
ਹਾਂ, ਥਣ ਪਾਸ ਕਰ ਲਏ, ਬੱਚਾ ਚੰਘਾਤਾ ਆਪਾਂ ਕਿਲੋ 1.5 ਕਿਲੋ ਦੁੱਧ ਕੱਢਿਆ।
ਠੀਕ ਆ ਜੀ।
ਹਾਂ।
ਤੋਰ ਕੇ ਦਿਖਾ ਦੇ। ਜਦੋਂ ਵੀਰੇ ਇਹਦੀ ਜੇਰ ਪੈ ਗਈ, ਵੀਡੀਓ ਬਣਾ ਲਿਓ ਪ੍ਰੋਪਰ।
ਬਾਈ ਜੇਰ ਵੀ ਤੁਰੀ ਵੀ ਹੈ ਤਕਰੀਬਨ ਸਮਝ ਲਾ।
ਠੀਕ ਆ ਜੀ।
ਬਸ ਗਾਂ ਬਹਿਣ ਦੀ ਦੇਰੀ ਆ।
ਠੀਕ ਆ, ਵੀਡੀਓ ਪ੍ਰੋਪਰ ਬਣ ਜੂਗੀ। ਸੂਆ ਦੂਜਾ ਸੂਈ ਹੈ ਜੀ, 15 ਤੋਂ 20 ਮਿੰਟ ਹੋ ਗਏ ਸੂਈ ਨੂੰ, ਬੱਚਾ ਵੱਛਾ ਦਿੱਤਾ ਜੀ। ਥਣ ਪਾਸ ਕਰ ਲਏ ਬਾਈ ਕਹਿੰਦਾ ਕਿਲੋ 1.5 ਕਿਲੋ ਬੋਲਾ ਕੱਢਿਆ ਹੋਇਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਥਣ ਕੱਲਾ ਕੱਲਾ ਨਿਖੜਵਾ।
ਬਾਕੀ ਐ ਨਾ ਵਜਨ ਬਹੁਤ ਆ ਤੇ ਜੇ ਕੋਈ ਸੇਵਾ ਵਾਲਾ ਬੰਦਾ ਦੁੱਧ ਵੱਧ ਵੀ ਲੈ ਸਕਦਾ।
ਸਹੀ ਗੱਲ ਹੈ, ਇੱਕ ਥੋੜਾ ਜਿਹਾ ਵੀਰੇ ਮੌਸਮ ਗਰਮ ਆ, ਮੌਸਮ ਠਰ ਗਿਆ ਤਾਂ ਦੁੱਧ ਕਰਮ ਵਾਲੀ ਨੇ ਫੁੱਲ ਹੀ ਦੇ ਦੇਣਾ, ਨਹੀਂ 13-14 ਕਿਲੋ ਤਾਂ ਕਿਤੇ ਗਿਆ ਹੀ ਨਹੀਂ।
ਹਾਂ, ਬਾਕੀ ਐ ਨਾ ਹਾਂ,
ਫਾਇਦਾ ਇਹ ਹੋ ਜਾਣਾ ਬਈ ਮੱਝਾਂ ਵਰਗਾ ਹੀ ਹੋਊ ਇਹਦਾ ਦੁੱਧ।
ਬਾਕੀ ਇਹਦਾ ਸਹੀ ਗੱਲ ਹੈ, ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ।
ਸਹੀ ਗੱਲ ਆ। ਥਣ ਬਹੁਤ ਵੀਰੇ ਟੌਪ ਦਾ ਲੱਗਿਆ ਵਾ। ਆਹ ਥਣ ਹਰੇਕ ਗਾਂ ਦੇ ਨਹੀਂ ਲੱਗਦਾ, ਚੈੱਕ ਕਰੋ ਜੀ, ਐਨ ਮੰਜੇ ਦੇ ਪਾਵਿਆਂ ਵਾਂਗੂ ਜਿਵੇਂ ਫੀਤਾ ਮਾਰ ਕੇ ਲਾਏ ਹੁੰਦੇ ਆ, ਇੱਕੋ ਜਿਹੇ ਆ ਮਗਰਲੇ ਵੀ ਓਡੇ ਆ ਤੇ ਮੂਹਰਲੇ ਵੀ ਓਡੇ।
ਹਾਂ ਬਾਬੇ, ਬਾਕੀ ਵਿਚਾਰੀ ਨੂੰ ਐ ਨਹੀਂ ਫਰਕ ਕੋਈ ਨਹੀਂ, ਠੰਡੀ ਸੀਲ ਬਹੁਤ ਆ, ਭਾਵੇਂ ਜਿੱਧਰ ਦੀ ਮਰਜ਼ੀ ਬੈਠਾ ਰਹੇ।
ਲਓ ਜੀ, ਜਿੱਧਰ ਦੀ ਮਰਜ਼ੀ ਬਹਿ ਕੇ ਚੋਈ ਜਾਵੇ।
ਹਾਂ, ਜਿਵੇਂ ਮਰਜ਼ੀ ਬੈਠਾ।
ਠੀਕ ਆ, ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ?
ਇਹ ਬਾਈ ਆਪਾਂ 43,000 ਦੀ।
ਹੋ ਜੂ ਲੈਸ ਜੀ।
ਹਾਂ, ਮਾਨ ਤਾਨ ਕਰਨਾ।
ਠੀਕ ਆ ਜੀ, 43,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਲੈਸ ਹੋ ਜੂਗੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂੰਦੀ ਆ, ਤਕਰੀਬਨ 2 ਦਿਨ ਲੈ ਜੂ 3-4 ਇਹ।
ਠੀਕ ਆ ਜੀ, 3 ਤੋਂ 4 ਲੈ ਜੀ।
ਹਾਂ, ਹੋ ਸਕਦਾ ਇੱਕ ਦੋ ਦਿਨ ਵੱਧ ਘੱਟ ਵੀ ਹੋ ਜਾਵੇ।
ਠੀਕ ਆ, ਕਿੰਨਾ ਕੁ ਬਾਜੂ?
ਇਹ ਬਈ ਇੱਥੋਂ ਆਪਾਂ ਲਈ ਆਪਾਂ ਨੂੰ 15-16 ਕਿਲੋ ਦੱਸਿਆ ਸੀਗਾ ਵੀ ਦਿੱਤਾ ਵਾ ਇਹਦਾ ਦੁੱਧ।
ਠੀਕ ਆ ਜੀ, ਠੀਕ ਆ ਜੀ,
ਆਪਾਂ ਉਹੀ ਦੱਸਦੇ ਹੁੰਦੇ ਆ ਜਿਹੜਾ ਆਪਾਂ ਨੂੰ ਅਗਲਾ ਦੱਸ ਦਿੰਦਾ, ਤੇ ਹੋ ਸਕਦਾ ਵੀ ਯਾਰ ਕਿਲੋ 2 ਕਿਲੋ ਵੱਧ ਦੇ ਜੇ, ਨਹੀਂ ਇੰਨੇ ਕੁ ਤਾਂ ਦੇ ਹੀ ਜਾਊ।
ਠੀਕ ਆ ਬਾਈ, ਠੀਕ ਆ ਜੀ, ਇੰਨਾ ਕੁ ਤਾਂ ਦੇ ਹੀ ਜਾਓ।
ਹਾਂ ਹਾਂ, ਥਣਾਂ ਦੀ ਡੰਨ ਆ, ਇੱਕ ਦੇ ਥਾਂ ਤੇ ਬਾ ਮੂੰਹ ਘਾ ਜਾਓ ਬਾਈ ਮੇਰਾ ਦਿਖਾ ਦੇ ਕੱਲਾ।
ਥਣਾਂ ਦੀ ਡਨ ਆ ਜੀ। ਲਓ ਜੀ, ਚੈੱਕ ਕਰੋ।
ਬਸ।
ਇਹ 'ਚ ਹੋਰ ਕੋਈ ਚੱਕਰ ਨਹੀਂ ਆ, ਥਣ ਜਮਾਂ 101% ਆਊਗਾ।
ਠੀਕ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦੇ ਵੀਰੇ।
ਬਾਕੀ ਉਹ ਹੈ ਥਣ ਦੇ ਬਾਹਰ ਹੀ ਆ, ਥਣ ਦੇ ਵਿੱਚ ਹੈ ਨਹੀਂ, ਉਹਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ, ਦਿਨ ਡੇਟ ਮੁਤਾਬਕ 3 ਤੋਂ 4 ਪਏ ਆ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਫੈਕਸ ਆਰਡਰ ਆ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ ਸਾਰੀਆਂ।
ਬਾਕੀ ਵੈੜ ਜਦੋਂ ਸੂਣ ਲੱਗੀ ਨਾ, ਬਣ ਕੇ ਸੂਊਗੀ, ਲੇਵਾ ਹੀ ਦੱਸਦਾ ਹਜੇ ਤਾਂ ਚੱਲ ਐਂ ਵੀ ਕੱਚੀ ਆ,
ਸਹੀ ਗੱਲ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ, ਚੈੱਕ ਕਰ ਸਕਦੇ ਹੋ ਜੀ, ਇਕੱਲੀ ਕੱਚੀ ਕੱਚੀ ਆ। ਮੋੜ ਲਈ ਵੀਰੇ। ਬਾਕੀ ਸਹੀ ਗੱਲ ਆ ਜੀ, ਉਹਦੇ ਦੱਸੂਗੀ।
ਜਦੋਂ ਸੂਊਗੀ ਨਾ ਉਦੋਂ ਦੱਸੂਗੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਮੇਨ ਗੱਲ ਵੀਰੇ, ਗਰਮੀਆਂ ਦਾ ਤੋਹਫਾ ਜੀ, ਬਲੈਕ ਕਲਰ ਦੀ ਜਰਸੀ ਆ ਜਾਂਦੀ ਆ ਜੀ। ਗਰਮੀ ਘੱਟ ਮਨਾਊਗੀ ਤੇ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ। ਦੁੱਧ ਤਾਂ ਬਾਈ ਮਾੜੀ ਜੇ ਮੌਸਮ ਠਰ ਗਿਆ ਤੇ ਕਰਮ ਵਾਲੀਆਂ ਸਾਰੇ ਪਸ਼ੂਆਂ ਨੇ ਵੱਧ ਜਾਣਾ, ਮੱਝਾਂ ਨੇ ਵੀ ਵੱਧ ਜਾਣਾ ਤੇ ਗਾਂਆਂ ਨੇ ਵੀ ਵੱਧ ਜਾਣਾ। ਤੁਹਾਨੂੰ ਵੀ ਪਤਾ ਵੀਰੇ ਮੌਸਮ ਬਹੁਤ ਗਰਮ ਆ ਜੀ। ਇਹਦੀ ਡਿਮਾਂਡ ਵੀਰੇ?
ਇਹ ਵੀ 43,000 ਦੀ ਦੇਣੀ ਬਈ।
ਜੇ ਜੋੜਾ ਲੈ ਲੈ ਜੀ ਕੋਈ?
ਜੇ ਕੋਈ ਜੋੜਾ ਲੈ ਜਾਓ 80,000 ਦਾ, ਬਸ ਜੋ ਮਾਨ ਛੋੜ ਕਰਾਂਗੇ।
ਠੀਕ ਹੈ ਜੀ। ਲਓ ਜੀ, ਜੇ ਕੋਈ ਜੋੜਾ ਲੈ ਲਓਗੇ ਤਾਂ 80,000 ਰੁਪਏ ਦਾ, ਕੱਲਾ 43 43,000 ਦਾ, ਬਾਕੀ ਲੈਸ ਉਹਦੇ ਚ ਹੋ ਜਾਊਗਾ ਜੀ। ਅੱਗੇ ਇੱਕ ਛੋਟੇ ਜਿਹੇ ਮੁੱਲ ਦੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਦੂਜਾ ਸੂਆ ਸੂਈ ਆ, ਤੇ ਮੰਨ ਕੇ ਚੱਲ ਦੁੱਧ ਥੱਲੇ ਹੋਊਗਾ 4-5 ਕਿੱਲੋ ਹੁਣ, ਤੇ ਇਹ ਆਪਾਂ ਦੇ ਦੇਣੀ ਇਹ 3,000 ਦੀ।
ਠੀਕ ਹੈ ਜੀ। ਠੀਕ ਹੈ ਜੀ। 3000 ਦੀ ਦੇ ਦੇਣੀ। ਠੀਕ ਆ ਬਾਈ। AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਇਹ ਨਹੀਂ ਬਈ ਹੋਈ, ਲਿਆਂਦੀ ਵੀ ਆ, ਤੇ ਆਪਾਂ ਤਾਂ ਐਵੇਂ ਕਹੋ ਦੁੱਧ ਪੀਣ ਨੂੰ ਲਿਆਂਦੀ ਸੀਗੀ।
ਆਪਣੀ ਲਿਆਂਦੀ ਹੈ। ਠੀਕ ਹੈ ਜੀ। ਠੀਕ ਹੈ ਜੀ।
ਚੱਲ ਆਪਣੇ ਘਰੇ ਗਾਂ ਹੈਗੀ ਆ ਯਾਰ, ਪਸ਼ੂ ਸਾਹਮਣੇ ਗਰਮੀ 'ਚ ਔਖੇ ਬਹੁਤ ਹੋ ਜਾਂਦੇ।
ਸਹੀ ਗੱਲ ਹੈ ਜੀ। ਬਾਈ ਦੱਸਦਾ ਕਿ ਦੁੱਧ ਪੀਣ ਨੂੰ ਲਿਆਂਦੀ ਸੀ, 4-5 ਕਿਲੋ ਦੁੱਧ ਇਹਦੇ ਥੱਲੇ ਹੈਗਾ ਜੀ। AI ਦਾ ਪਤਾ ਨਹੀਂ ਹੋਈ ਕਿ ਨਹੀਂ ਹੋਈ। ਬਾਕੀ ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਸੋਹਣੇ ਥਣਾਂ ਦੀ ਡਨ ਆ ਵੀਰੇ।
ਹਾਂ ਹਾਂ ਹਾਂ,
ਇਹਨੂੰ ਦੁੱਧ ਪੀਣ ਲਈ ਮਾੜੀ ਵੀ ਨਹੀਂ ਵੀਰੇ, 4-5 ਕਿਲੋ ਚਲੋ ਕਿਸੇ ਵੀਰ ਦਾ ਸਰ ਜਾਂਦਾ, ਇੰਨੇ ਪੈਸਿਆਂ ਦਾ ਹੁੰਦਾ ਵੀ ਸਹੀ ਗੱਲ ਕੀ ਹੈ।
ਉਹ ਬਾਕੀ ਯਾਰ ਇੰਨੇ ਪੈਸਿਆਂ ਚ ਆਉਂਦਾ ਵੀ ਕੀ ਆ,
ਤੇ ਬਾਕੀ ਜਿਹਨੇ ਥੋੜੀ ਘਣੀ ਸੇਵਾ ਵੱਧ ਗਈ ਬਈ, ਦੁੱਧ ਤਾਂ ਵੱਧ ਜੂਗੀ, ਪਰ ਸੇਵਾ ਦੀ ਲੋੜ ਆ ਥੋੜੀ ਜਿਹੀ।
ਦੁੱਧ ਵਾਲੀ ਹੋਊਗੀ ਬਈ।
ਘੱਟ ਸੇਵਾ ਵਾਲੇ, ਜ਼ਿਆਦਾ ਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ। ਡਿਮਾਂਡ ਇਹਦੀ 3000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।